ਅ, ਮੇਰਾ ਨਾਮ ਜਸਪਾਲ ਸਿੰਘ ਘੁਮਾਣਾ ਜੀ, ਮੈਂ ਜ- ਜ਼ਿਲ੍ਹਾ ਮੰਡੀ ਅਫਸਰ ਸੰਗਰੂਰ ਵਜੋਂ ਕੰਮ ਕਰ ਰਿਹਾ ਜੀ।
ਸਰ, ਜੇਕਰ ਗੱਲ ਕੀਤੀ ਜਾਵੇ ਹੁਣ ਤੱਕ ਕਿੰਨੀ ਆਮਦ ਹੋ ਚੁੱਕੀ ਹੈ ਤੇ ਕਿਸ ਤਰ੍ਹਾਂ ਦੇ ਇੰਤਜ਼ਾਮ ਨੇ ਤੇ ਕਿੰਨੀਆਂ ਮੰਡੀਆਂ ਨੇ?
ਟੋਟਲ ਜ਼ਿਲ੍ਹਾ ਸੰਗਰੂਰ ਦੇ ਵਿੱਚ ਹਾੜੀ ਸੀਜ਼ਨ ਦੋ ਹਜ਼ਾਰ ਚੌਵੀ ਵਾਸਤੇ ਜੀ ਇੱਕ ਸੌ ਬਹੱਤਰ ਜੋ ਰੈਗੂਲੇਟਡ ਮੰਡੀਆਂ ਨੇ, ਜਿਹਦੇ ਵਿੱਚ ਸਾਡੇ ਗਿਆਰਾਂ ਸ ਪ੍ਰਿੰਸੀਪਲ ਯਾਰਡ, ਤੇਰ੍ਹਾਂ ਸਬ ਯਾਰਡ ਅਤੇ ਬਾਕੀ ਇੱਕ ਸੌ ਅਠਤਾਲੀ, ਟੋਟਲ ਇੱਕ ਸੌ ਬਹੱਤਰ ਖਰੀਦ ਕੇਂਦਰ ਪਲੱਸ ਮੰਡੀਆਂ ਜੋ ਮੇਨ ਮੰਡੀਆਂ ਬਣੀਆਂ ਹੋਈਆਂ ਜੀ। ਇਸ ਤੋਂ ਇਲਾਵਾ ਗਲੱਟ ਦੀ ਪੋਜੀਸ਼ਨ ਨੂੰ ਵੇਖਦੇ ਹੋਏ ਸਰਕਾਰ ਵੱਲੋਂ ਤਕਰੀਬਨ ਇੱਕ ਸੌ ਅਠਾਈ ਮੰਡੀਆਂ ਵੱਖਰੀਆਂ, ਜਿਹੜੇ ਟੈਂਪਰੇਰੀ ਯਾਰਡ, ਜਿਹਦੇ ਵਿੱਚ ਪ੍ਰਾਈਵੇਟ ਥਾਵਾਂ ਹੋ ਗਈਆਂ, ਆੜ੍ਹਤੀਆਂ ਦੀਆਂ ਜਾਂ ਸ਼ੈਲਰ ਹੋ ਗਿਆ, ਉਹਨਾਂ ਨੂੰ ਯਾਰਡ ਡਿਕਲੇਅਰ ਕੀਤਾ ਹੋਇਆ। ਇਸ ਤਰ੍ਹਾਂ ਟੋਟਲ ਤਿੰਨ ਸੌ ਮੰਡੀਆਂ ਨੇ ਜੋ ਜਿਹੜੇ ਡਿਸਟ੍ਰਿਕਟ ਸੰਗਰੂਰ ਦੇ ਵਿੱਚ ਸਰਕਾਰ ਵੱਲੋਂ ਬਣਾਈਆਂ ਗਈਆਂ। ਜੋ ਇਸ ਹ ਮਤਲਬ ਕੱਲ੍ਹ ਸ਼ਾਮ ਤੱਕ ਦੀ ਜੋ ਅਰਾਈਵਲ ਆ, ਟੋਟਲ ਮੰਡੀਆਂ ਦੇ ਕੁੱਲ ਮਿਲਾ ਕੇ ਤਕਰੀਬਨ ਛੇ ਲੱਖ ਐਮ ਟੀ ਆ ਉਹ ਹੋ ਚੁੱਕੀ ਆ, ਅਤੇ ਜਿਹਦੇ 'ਚੋਂ ਤਕਰੀਬਨ ਸਾਢੇ ਪੰਜ ਲੱਖ ਦੇ ਕਰੀਬ ਐਮ ਟੀ ਦੇ ਕਰੀਬ ਜੋ ਪਰਚੇਜ਼ ਵੀ ਹੋ ਚੁੱਕੀ ਹੈ ਅਤੇ ਤਕਰੀਬਨ ਪੰਜਾਹ ਕੁ ਹਜ਼ਾਰ ਉਹ ਆਪਣਾ ਅਣਵਿਕੀ ਹੈ, ਜੋ ਕਿ ਕੱਲ੍ਹ ਸ਼ਾਮ ਨੂੰ ਜਾਂ ਬਾਅਦ 'ਚ ਆਉਂਦੀ ਹੈ ਅਤੇ ਉਹਦੀ ਸਫਾਈ ਹੋ ਕੇ ਅੱਜ ਸਾਰਿਆਂ ਦੀ ਪਰਚੇਜ਼ ਹੋ ਜੂਗੀ।
ਸਰ, ਜੇਕਰ ਬਾਰਦਾਨੇ ਜਾਂ ਲਿਫਟਿੰਗ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦੇ ਇੰਤਜ਼ਾਮ?
ਨਹੀਂ, ਬਾਰਦਾਨਾ ਠੀਕ ਹੈ, ਸਫੀਸ਼ੀਐਂਟ ਹੈ ਜੀ, ਕਿਉਂਕਿ ਇੰਟਰ ਏਜੰਸੀ ਜਿਹੜੀ ਏਜੰਸੀ ਕੋਲ ਜ਼ਿਆਦਾ ਹੁੰਦਾ ਉਹ ਦੂਸਰੀ ਪਰਚੇਜ਼ ਦੇ ਅਕੋਰਡਿੰਗ ਉਹਨੂੰ ਐਲੋਕੇਟ ਹੋ ਜਾਂਦਾ। ਕੁਝ ਪਹਿਲਾਂ ਪੱਲੇਦਾਰ ਯੂਨੀਅਨ ਕਰਕੇ ਕੁਝ ਸਟ੍ਰਾਈਕ ਰਹੀ ਹੈ, ਜਿਹਦੇ ਕਰਕੇ ਪਿਛਲੇ ਕਈ ਦਿਨਾਂ ਤੋਂ ਜੋ ਇਹਨਾਂ ਦਾ ਇਸ਼ੂ ਬਣਿਆ ਹੋਇਆ ਸੀਗਾ, ਦੋ ਦਿਨ ਪਿਛਲੇ ਦੋ ਦਿਨ ਤੋਂ ਪਹਿਲਾਂ ਮਤਲਬ ਉਹ ਸਟ੍ਰਾਈਕ ਕਰਕੇ, ਬਟ ਲਾਸਟ ਟੂ ਡੇ ਤੋਂ ਇਸ਼ੂ ਰਿਜ਼ੋਲਵ ਹੋ ਗਿਆ ਅਤੇ ਪਿਛਲੇ ਦੋ ਦਿਨਾਂ ਤੋਂ ਜੋ ਲਿਫਟਿੰਗ ਹੈ ਬੜੀ ਰਫਤਾਰ ਨਾਲ ਚੱਲ ਰਹੀ ਹੈ। ਤਕਰੀਬਨ ਡਿਸਟ੍ਰਿਕਟ ਦੇ ਵਿੱਚ ਜੇ ਕਮਾਂ ਤਾਂ ਪ੍ਰਾਈਵੇਟ ਟਰੇਡਰਸ ਮਿਲਾ ਕੇ ਤਕਰੀਬਨ ਪੰਜਾਹ ਹਜ਼ਾਰ ਐਮ ਟੀ ਦੇ ਕਰੀਬ ਜੋ ਡੇਲੀ ਆ ਉਹ ਲਿਫਟਿੰਗ ਹੋ ਰਹੀ ਆ।
ਸਰ, ਇੰਤਜ਼ਾਮਾਂ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ?
ਇੰਤਜ਼ਾਮ ਸਾਰੇ ਜੋ ਮੰਡੀਆਂ ਦੇ ਵਿੱਚ ਭਾਵੇਂ ਮੰਡੀ ਬੋਰਡ ਵੱਲੋਂ ਹੋਣੇ ਹੁੰਦੇ ਆ ਜਾਂ ਖਰੀਦ ਏਜੰਸੀਆਂ ਵੱਲੋਂ ਹੋਣੇ ਹੁੰਦੇ ਆ, ਉਹ ਹਰ ਤਰ੍ਹਾਂ ਮੁਕੰਮਲ ਨੇ ਜੀ। ਕਿਸੇ ਵੀ ਤਰ੍ਹਾਂ ਦੀ ਕਿਸਾਨ ਨੂੰ ਕੋਈ ਦਿੱਕਤ ਨਹੀਂ ਆ ਰਹੀ। ਸਾਡੇ ਮੰਡੀ ਦੇ ਵਿੱਚ ਡੀ ਸੀ ਸਾਹਿਬ ਵੀ ਆਪ ਵਿਜ਼ਿਟ ਕਰ ਰਹੇ ਆ। ਇਸ ਤੋਂ ਇਲਾਵਾ ਸੈਕਟਰੀ ਫੂਡ ਵੀ ਸਾਡੇ ਮੰਡੀ ਦੇ ਵਿੱਚ ਦੋ ਵਾਰ ਆ ਚੁੱਕੇ ਨੇ ਅਤੇ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੈ।